ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਨਾ ਸਵਾਲ ਵਾਰ-ਵਾਰ ਕਿਸਾਨ ਵੀਰ ਪੁੱਛਦੇ ਆ ਕਿ ਕੀ ਅਸੀਂ ਕਣਕ 'ਤੇ 13-045, ਬੋਰੋਨ ਅਤੇ ਉੱਲੀ ਨਾਸ਼ਕ ਇਕੱਠੇ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਇਹਦੇ ਵਿੱਚ ਦੋ ਨੁਕਤੇ ਹੁੰਦੇ ਕਿਸਾਨ ਵੀਰੋ। ਇੱਕ ਤਾਂ ਹੁੰਦਾ ਕਿ ਇਕੱਠੇ ਘੋਲਣੇ, ਇੱਕ ਹੁੰਦਾ ਕਿ ਨਿਊਟਰੀਐਂਟ ਆ ਜਿਹੜੇ ਵੱਖ-ਵੱਖ ਘੋਲ ਬਣਾ ਲਿਆ, ਮੌਕੇ 'ਤੇ ਆਪਾਂ ਮਿਣ ਮਿਣ ਕੇ ਉੱਲੀ ਨਾਸ਼ਕ ਜਿਹੜਾ ਡਰੰਮੀ 'ਚ ਪਾ ਲੈਂਦੇ ਹਾਂ, ਉਹਦੀ ਸਪਰੇਅ ਕਰਨੀ ਆ, ਪਾਣੀ ਪੂਰਾ ਲਾਉਣਾ। ਕਈ ਵਾਰ ਕੀ ਹੁੰਦਾ ਕਿ ਕੰਪੈਟੀਬਿਲਟੀ ਹੈਗੀ ਹੈ, ਆਪਾਂ ਪਾਣੀ ਘੱਟ ਲਾਇਆ, ਜਾਂ ਜਿਹੜੀ ਮੇਰੀ ਮੁੱਖ ਤੁਹਾਨੂੰ ਬੇਨਤੀ ਹੁੰਦੀ ਹੈ ਕਿ ਜਿਹੜਾ ਸਪਰੇਅ ਪੰਪ ਤੁਸੀਂ ਵਰਤਦੇ ਆ, ਸਪਰੇਅ ਪੰਪ 'ਤੇ ਸਪਰੇਅ ਪ੍ਰੈਸ਼ਰ 'ਤੇ ਬਹੁਤ ਡਿਪੈਂਡ ਕਰਦਾ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਤੁਸੀਂ ਦੋ ਚੀਜ਼ਾਂ ਜਾਂ ਤਿੰਨ ਚੀਜ਼ਾਂ ਮਿਕਸ ਕਰ ਲਈਆਂ, ਪਾਣੀ ਘੱਟ ਲਾਇਆ ਜਾਂ ਪ੍ਰੈਸ਼ਰ ਸਪਰੇਅਰ ਵਰਤ ਲਿਆ ਅਤੇ ਸਿੱਧੀ ਨੋਕਾਂ ਦੇ ਉੱਤੇ, ਪੱਤਿਆਂ ਦੇ ਉੱਤੇ ਸਪਰੇਅ ਪਈ ਜਾਂ ਦੁਬਾਰਾ ਵੱਜ ਗਈ, ਉਹਦੇ ਨਾਲ ਪੀਲੇਪਨ ਦੀ ਜਾਂ ਨੋਕਾਂ ਮੱਚਣ ਦੀ ਸਮੱਸਿਆ ਆ ਜਾਂਦੀ ਹੈ। ਫਿਰ ਕਿਸਾਨ ਵੀਰਾਂ ਨੂੰ ਇਹ ਹੁੰਦਾ ਕਿ ਅਸੀਂ ਪਤਾ ਨਹੀਂ ਸਪਰੇਅ ਨਾਲ ਹੋ ਗਿਆ। ਸਪਰੇਅ ਕਰਨ ਦੇ ਤਰੀਕੇ ਦਾ ਫਰਕ ਹੁੰਦਾ, ਕਿਉਂਕਿ ਵੱਖ-ਵੱਖ ਕਿਸਾਨ ਵੀਰਾਂ ਦਾ ਸਪਰੇਅ ਕਰਨ ਦਾ ਤਰੀਕਾ ਵੱਖਰਾ ਹੁੰਦਾ। ਕੰਪੈਟੀਬਿਲਟੀ ਇਹਨਾਂ ਦੀ ਹੈਗੀ ਆ। ਪਿਛਲੇ ਸਾਲਾਂ 'ਚ ਜਿਹੜੇ ਕਿਸਾਨ ਵੀਰਾਂ ਨੇ ਕਰਾਈ ਹੈ ਸਪਰੇਅ, ਉਹ ਕਿਰਪਾ ਕਰਕੇ ਉਹ ਵੀ ਕਮੈਂਟਾਂ 'ਚ ਤੁਹਾਨੂੰ ਦੱਸ ਦੇਣਗੇ, ਕਿਉਂਕਿ ਅੱਜ ਦੇ ਨਹੀਂ ਕਈ ਸਾਲਾਂ ਤੋਂ ਇਹ ਮੈਂ ਤੁਹਾਨੂੰ ਦੱਸ ਰਿਹਾ, ਕਿਉਂਕਿ ਜਿਹੜੀ ਸਪਰੇਅ ਤੁਸੀਂ ਉੱਲੀ ਨਾਸ਼ਕ ਅੱਡ ਕਰੋਗੇ, 13-045 ਪਲੱਸ ਬੋਰੋਨ ਕਰੋਗੇ, ਉਹਦਾ ਜਿਹੜਾ ਰਿਜ਼ਲਟ ਮਿਲਣਾ ਉਹ ਬੈਸਟ ਰਿਜ਼ਲਟ ਹੁੰਦਾ, ਕਿਉਂਕਿ ਵੱਖ-ਵੱਖ ਸਪਰੇਅ ਕੀਤੀ ਦਾ ਰਿਜ਼ਲਟ ਬੈਸਟ ਹੁੰਦਾ। ਉਹਦੇ ਵਾਸਤੇ ਪਾਣੀ ਦਾ ਵੋਲੀਅਮ ਵੀ ਵੱਧ ਲੱਗ ਜਾਣਾ, ਵੱਖ-ਵੱਖ ਤੁਹਾਡੀ ਸਪਰੇਅ ਹੋ ਜਾਣੀ। ਪਰ ਕਿਉਂਕਿ ਪਿਛਲੇ ਸਾਲਾਂ 'ਚ ਕਿਸਾਨ ਵੀਰਾਂ ਨੇ ਕਿਹਾ ਕਿ ਸਾਨੂੰ ਦਿੱਕਤ ਆਉਂਦੀ ਆ ਦੋ ਤਿੰਨ ਸਪਰੇਆਂ ਕਰਦਿਆਂ ਨੂੰ, ਕਿਉਂਕਿ ਪਹਿਲਾਂ ਪਹਿਲਾਂ ਤਾਂ ਮੈਂ ਇਹੀ ਕਿਹਾ ਸੀ ਕਿ ਬੋਰੋਨ ਵੀ ਵੱਖਰਾ ਕਰ ਲਓ ਜੇ ਤੁਸੀਂ ਕਰ ਸਕਦੇ ਆ, ਪਰ ਦਿੱਕਤ ਕੀ ਸੀ ਕਿ ਅਸੀਂ ਦੋ ਜਾਂ ਤਿੰਨ ਸਪਰੇਆਂ ਕਿਵੇਂ ਕਰੀਏ। ਤਾਂ ਉਹ ਫਿਰ ਮੈਂ ਕਰਵਾ ਕੇ ਦੇਖੀ ਤਾਂ ਉਹ ਰਿਜ਼ਲਟ ਸੀ, ਕਿਉਂਕਿ ਜੇ ਤੁਸੀਂ ਬੈਟਰੀ ਵਾਲੇ ਪੰਪ ਨਾਲ 200 ਲੀਟਰ ਪਾਣੀ ਲਾਉਂਦੇ ਆ ਤਾਂ ਫੇਰ ਜਿਹੜਾ ਰਿਜ਼ਲਟ ਤੁਹਾਨੂੰ ਪੂਰਾ ਵਧੀਆ ਮਿਲ ਜਾਂਦਾ ਹੈ। ਬੜੇ ਸਲੋਅ ਸਪਰੇਅ ਕਰਨੀ ਆ, ਡਬਲ ਫੁਹਾਰਾ ਨਹੀਂ ਵੱਜਣਾ, ਫਿਰ ਤੁਸੀਂ ਕਰ ਸਕਦੇ ਆ। ਜੇ ਤੁਸੀਂ ਮਤਲਬ ਕਈ ਵਾਰ ਕੀ ਹੁੰਦਾ ਕਿ ਆਪਾਂ 13-045 ਕਿਸੇ ਨੇ ਵੱਧ ਘੱਟ ਪਾ ਲਈ ਕਿਸਾਨ ਵੀਰ ਨੇ, 13-045 ਦੇ ਬੈਸਟ ਰਿਜ਼ਲਟ ਵਾਸਤੇ ਸਿਫਾਰਸ਼ ਕੀ ਹੈ 4 ਕਿੱਲੋ 200 ਲੀਟਰ 'ਚ, ਪਰ ਜੇ ਤੁਸੀਂ ਇਹ ਫਿਰ ਮਿਕਸ ਕਰੋਗੇ, ਇਹ ਤਾਂ ਸ਼ੋਰ ਸ਼ੋਟ ਹੀ ਆ ਵੀ ਤੁਹਾਡਾ ਨੁਕਸਾਨ ਹੋਊਗਾ, ਤਿੰਨ ਚੀਜ਼ਾਂ ਮਿਕਸ ਹੋ ਜਾਣਗੀਆਂ, ਉਹਦੀ ਡੋਜ਼ ਵੀ ਵੱਧ ਪੈ ਜਾਣੀ ਹੈ। ਜੇ ਤੁਸੀਂ ਆਮ ਤੌਰ 'ਤੇ ਇੱਕ ਪੈਕਟ ਪਾਉਂਦੇ ਕਿਸਾਨ ਵੀਰ 1 ਕਿੱਲੋ ਤੱਕ, ਪਰ ਮੈਂ ਤੁਹਾਨੂੰ ਦੱਸਿਆ ਕਿ ਜਾਂ ਤਾਂ 1.5 ਤੋਂ 2 ਕਿੱਲੋ ਜ਼ਰੂਰ ਕਰੋ, ਅਤੇ ਪਾਣੀ ਹੈ ਜਿਹੜਾ 150 ਲੀਟਰ ਤੋਂ ਪਲੱਸ ਤਾਂ ਲਾਓ ਹੀ ਲਾਓ, ਅਤੇ ਪੰਪ ਆ ਜਿਹੜਾ ਲਾਂਸ ਤੁਹਾਡੇ ਸਪਰੇਅ ਲਾਂਸ ਆ ਜਿਹੜੀ ਇੰਜਣ ਪੰਪ ਦੇ ਮੂਹਰੇ ਲੱਗੀ ਹੋਈ, ਜਿਹੜੀ ਸਿੱਧਾ ਫੁਹਾਰਾ ਪ੍ਰੈਸ਼ਰ ਮਾਰਦੀ ਆ, ਉਹ ਨਾ ਵਰਤੋ, ਨੋਜ਼ਲ ਵਰਤੋ ਜਿਹੜੀ ਥੱਲੇ ਨੂੰ ਥੋੜ੍ਹੀਆਂ ਜਿਹੀਆਂ ਮੋਟੇ ਫੁਹਾਰੇ ਦੇ ਰੂਪ 'ਚ ਸਪਰੇਅ ਕਰਦੀ ਆ ਅਤੇ ਥੱਲੇ ਤੱਕ ਜਿਹੜੀ ਹੈਗੀ ਗੋਭ ਤੱਕ ਦਵਾਈ 'ਤੇ ਤੁਹਾਡਾ ਨਿਊਟਰੀਐਂਟ ਪਹੁੰਚਦਾ, ਅਬਜ਼ੌਰਬ ਵਧੀਆ ਹੋ ਜਾਂਦਾ। ਫਿਰ ਤਰੇਲੇ ਦੇ ਵਿੱਚ ਸਪਰੇਅ ਨਹੀਂ ਕਰਨਾ। ਕਈ ਕਿਸਾਨ ਵੀਰ ਤਰੇਲੇ ਤਰੇਲੇ ਸਪਰੇਅ ਕਰਨ ਲੱਗ ਪੈਂਦੇ, ਪਾਣੀ ਘੱਟ ਲਾਉਂਦੇ ਆ, ਉਹਨਾਂ ਦਾ ਤਰਕ ਇਹ ਹੁੰਦਾ ਕਿ ਇਹਦੇ ਨਾਲ ਤਾਂ ਪਾਣੀ ਉੱਤੇ ਹੈਗਾ ਹੀ ਆ ਅਤੇ ਥੋੜ੍ਹਾ ਜਿਹਾ ਆਪਾਂ ਲਾ ਦਿੰਦੇ ਅਤੇ ਵਧੀਆ ਫਰਕ ਫਾਇਦਾ ਹੋ ਜਾਊਗਾ, ਉਹਦਾ ਨੁਕਸਾਨ ਹੁੰਦਾ।
ਉਸ ਚੀਜ਼ ਦਾ ਨੁਕਸਾਨ ਹੁੰਦਾ ਉਦੋਂ ਜਦੋਂ ਤੁਸੀਂ ਸਪਰੇਅ ਕਰਦੇ। ਇੱਕ ਤਾਂ ਸਪਰੇਅ ਤਿਲਕ ਤਿਲਕ ਥੱਲੇ ਤੁਰੀ ਜਾਂਦੀ ਹੈ, ਸਾਰੀ ਥੱਲੇ ਡਿੱਗ ਪੈਂਦੀ ਹੈ। ਦੂਸਰੇ ਨੰਬਰ 'ਤੇ ਕਿਉਂਕਿ ਪੱਤੇ ਖੁਸ਼ਕ ਨਹੀਂ ਹੁੰਦੇ। ਦੂਸਰੇ ਨੰਬਰ 'ਤੇ ਕਈ ਵਾਰ ਕੀ ਆ, ਜਦੋਂ ਉੱਪਰ ਮੋਇਸਚਰ ਹੈ, ਹਾਈਡੇਥੋਡਸ ਹੈ, ਸਟੋਮੈਟਾ ਓਪਨ ਆ, ਉਹਦੇ ਨਾਲ ਬਰਨਿੰਗ ਹੁੰਦੀ ਹੈ ਸੈੱਲ ਮੈਂਬਰੇਨ ਦੀ, ਪ੍ਰੈਸ਼ਰ ਵੱਜਦਾ। ਇਹ ਚੀਜ਼ ਦਾ ਖਿਆਲ ਰੱਖੋ। ਜੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਆ, ਕੰਪੈਟੀਬਿਲਟੀ ਹੈਗੀ ਹੈ, 13-0-45 ਪਾ ਲਓ, 1.5 ਕਿੱਲੋ ਪਾਉਣਾ ਤੁਸੀਂ, 2 ਕਿੱਲੋ ਪਾਉਣਾ, 70 ਗ੍ਰਾਮ 75 ਗ੍ਰਾਮ ਬੋਰਨ ਪਾ ਲਓ। ਕਈ ਵਾਰ ਕਿਸਾਨ ਵੀਰ ਬੋਰਨ ਹੀ ਵੱਧ ਪਾ ਦਿੰਦੇ ਆ, ਫਿਰ ਨੋਕਾ ਮਚਾਊਗਾ। ਅਤੇ ਉੱਲੀ ਨਾਸ਼ਕ ਜੋ ਸਿਫਾਰਸ਼ ਹੈਗੀ ਤੁਹਾਨੂੰ ਮੈਂ ਪਹਿਲਾਂ ਦੱਸੀਆਂ ਹੋਈਆਂ ਕਿਹੜੇ ਕਿਹੜੇ ਉੱਲੀ ਨਾਸ਼ਕ, ਦੁਬਾਰਾ ਵੀ ਮੈਂ ਵੀਡੀਓ ਸਾਂਝੀ ਕਰ ਦੂੰਗਾ। ਫਿਰ ਤੁਸੀਂ ਜਿਹੜਾ ਹੈਗਾ ਕਰ ਸਕਦੇ ਹੋ, ਕੰਪੈਟੀਬਿਲਟੀ ਹੈਗੀ ਹੈ। ਉੱਲੀ ਨਾਲ 13-0-45 ਬੋਰਨ ਵੱਖ ਵੱਖ ਘੋਲ ਕੇ ਉਹਨੂੰ ਜਿੰਨੇ ਪੰਪ ਲਾਉਣੇ ਉਸ ਲੀਟਰ ਦੇ ਹਿਸਾਬ ਨਾਲ ਉਵੇਂ ਉਵੇਂ ਵਿੱਚ ਪਾਈ ਚੱਲੋ। ਉੱਲੀ ਨਾਸ਼ਕ ਆ ਜਿਹੜਾ ਕੁੱਪੀ ਨਾਲ ਮਿਣ ਕੇ ਜਿਹੜਾ ਮੌਕੇ ਦੇ ਉੱਤੇ ਪਾਓ, ਫਿਰ ਤੁਸੀਂ ਕਰ ਸਕਦੇ। ਜੇ ਉੱਲੀ ਨਾਸ਼ਕ ਘੋਲ ਕੇ ਰੱਖਦੇ 5 ਘੰਟੇ 6 ਘੰਟੇ, ਉਹਦੀ ਐਫੀਸ਼ੀਐਂਸੀ ਵੀ ਘੱਟ ਜਾਂਦੀ ਹੈ। ਇਹ ਗੱਲ ਦਾ ਖਾਸ ਖਿਆਲ ਰੱਖੋ ਜਿਹੜੇ ਕਿਸਾਨ ਵੀਰ ਕਰਨਾ ਚਾਹੁੰਦੇ, ਕਿਉਂਕਿ ਮੇਰੇ ਵੱਲੋਂ ਇਹ ਨਹੀਂ ਹੁੰਦਾ ਕਿ ਇਕੱਠਾ ਹੀ ਕਰੋ, ਤੁਸੀਂ ਵੱਖ-ਵੱਖ ਕਰਨਾ ਚਾਹੁੰਦੇ, ਵੱਖ-ਵੱਖ ਨਤੀਜੇ ਤੁਹਾਨੂੰ ਇੱਦੋਂ ਬੈਟਰ ਮਿਲਣਗੇ, ਬੈਸਟ ਰਿਜ਼ਲਟ ਮਿਲਣਗੇ। ਅਤੇ ਜੇ ਕਿਸਾਨ ਵੀਰ ਨੂੰ ਐਂ ਲੱਗੇ ਕਿ ਅਸੀਂ 2-3 ਸਪਰੇਆਂ, ਕਿਉਂਕਿ ਕੰਪੈਟੀਬਿਲਟੀ ਜੇ ਨਾ ਹੁੰਦੀ ਫਿਰ ਮੈਂ ਤੁਹਾਨੂੰ ਕਹਿਣਾ ਸੀ ਇਹ ਮਿਕਸ ਹੀ ਨਹੀਂ ਕਰ ਸਕਦੇ। ਪੰਪ ਦੇ ਵਿੱਚ ਤੁਸੀਂ ਇਹਦਾ ਪਹਿਲਾਂ 13-0-45 ਦਾ ਲੀਟਰ ਪਾ ਲਿਆ, ਲੀਟਰ ਬੋਰੋਨ ਵਾਲੇ ਸੋਲਿਊਸ਼ਨ ਦਾ ਪਾ ਲਿਆ, ਮੌਕੇ 'ਤੇ ਜਿੰਨੇ ਪੰਪ ਦੇ ਲੀਟਰ ਦੇ ਹਿਸਾਬ ਨਾਲ 2 ml, 4 ml, 10 ml, 20 ml ਜਿੰਨੀ ਦਵਾਈ ਬਣਦੀ ਹੈ ਉਹ ਪਾ ਕੇ, ਜਾਂ ਗ੍ਰਾਮਾਂ ਜਿੰਨੀ ਬਣਦੀ ਹੈ ਪਰ ਪੰਪ। ਜੇ ਵੱਡਾ ਪੰਪ ਆ ਫਿਰ ਤਾਂ ਇਕੱਠੀ ਘੋਲ ਲੈਣਾ ਤੁਸੀਂ, ਮੌਕੇ ਮਗਰੋਂ ਆ ਕੇ ਤੁਸੀਂ ਉੱਲੀ ਨਾਸ਼ਕ ਪਾ ਲੈਣਾ, ਅੱਧਾ ਡਰਮ ਕਰਕੇ 13-0-45 ਪਾ ਲਓ, ਬੋਰਨ ਘੋਲ ਕੇ ਉਹ ਪਾ ਕੇ ਅੱਧਾ ਜਿਹੜਾ ਵੱਡਾ ਡਰਮ ਆ ਉਹ ਕਰਕੇ ਉਹਦੇ ਵਿੱਚ ਉੱਲੀ ਨਾਸ਼ਕ ਓਨਾ ਪਾ ਕੇ ਉਹਨੂੰ ਫੁੱਲ ਕਰ ਲਓ, ਉਹ ਤੋਂ ਬਾਅਦ ਨਾਲ ਦੀ ਨਾਲ ਸਪਰੇਅ ਕਰ ਦਿਓ, ਫਿਰ ਤੁਹਾਨੂੰ ਜਿਹੜਾ ਹੈਗਾ ਰਿਜ਼ਲਟ ਇਹਦਾ ਵਧੀਆ ਮਿਲੂਗਾ। ਰਿਜ਼ਲਟ ਦਿਨ ਲੱਗੇ 'ਚ ਕੋਸ਼ਿਸ਼ ਕਰੋ ਕਿ ਜਿਹੜਾ ਹੈਗਾ ਮੋਇਸਚਰ ਜਿਹੜਾ ਪੱਤਿਆਂ ਦੇ ਉੱਤੇ, ਫਸਲ ਦੇ ਉੱਤੇ ਮੋਇਸਚਰ ਬਹੁਤ ਜ਼ਿਆਦਾ ਨਾ ਹੋਵੇ। ਤਰੇਲੇ ਦੇ ਵਿੱਚ ਮੈਂ ਸਪਰੇਅ ਦੀ ਤੁਹਾਨੂੰ ਰਿਕਮੈਂਡੇਸ਼ਨ ਹੀ ਨਹੀਂ ਕਰਦਾ ਹੁੰਦਾ ਕਿ ਉੱਪਰ ਜਿਹੜਾ ਪੂਰੀ ਭਿੱਜੀ ਹੋਈ ਫਸਲ ਹੈ ਅਤੇ ਸਵੇਰ ਵੇਲੇ ਤੁਸੀਂ ਜਿਹੜਾ ਹੈਗਾ ਅੱਧਾ ਪਾਣੀ ਲਾ ਕੇ ਕਈ ਕਿਸਾਨ ਵੀਰ ਸਪਰੇਅ ਕਰਦੇ ਕਿ 100 ਲੀਟਰ ਨਾਲ ਹੀ ਆਪਣਾ ਸਰ ਜਾਣਾ। ਉਹ ਚੀਜ਼ ਆ ਜਿਹੜੀ ਉਹ ਕਿਤੇ ਨਾ ਕਿਤੇ ਜਾ ਕੇ ਫਿਰ ਤੁਹਾਡਾ ਨੁਕਸਾਨ ਕਰਦੀ ਹੈ। ਇਹ ਗੱਲ ਦਾ ਖਾਸ ਖਿਆਲ ਰੱਖਣਾ, ਕਿਉਂਕਿ ਸਪਰੇਅ ਟੈਕਨੋਲੋਜੀ ਹੈ ਨਾ ਜਿਹੜੀ, ਹੁਣ ਸਪਰੇਅ ਕਿਹੜੇ ਵੱਖ-ਵੱਖ ਕਿਸਾਨ ਵੀਰ ਹੈ, ਵੱਖ-ਵੱਖ ਉਹਨਾਂ ਦਾ ਸਪਰੇਅ ਕਰਨ ਦਾ ਤਰੀਕਾ। ਫਿਰ ਕਈ ਵਾਰ ਕੀ ਆਪਾਂ ਕਿਸੇ ਬੰਦੇ ਨੂੰ ਕਹਿ ਦਿੰਦੇ ਹਾਂ, ਆਪਣੇ ਕੰਮ ਵਾਲੇ ਨੂੰ ਵੀ ਆਹ ਤੁਸੀਂ ਸਪਰੇਅ ਕਰ ਦਿਓ, ਉਹ ਤੋਂ ਵੱਧ ਘੱਟ ਡੋਜ਼ ਪੈ ਜਾਵੇ ਤਾਂ ਉਹਦਾ ਫਿਰ ਨੁਕਸਾਨ ਉਹ ਜਿਹੜਾ ਆਪਣਾ ਹੋਊਗਾ ਉਹਦੇ ਵਿੱਚ ਸਮੱਸਿਆ ਆ ਜਾਂਦੀ ਹੈ। ਬਹੁਤ ਸਾਵਧਾਨੀ ਦੇ ਨਾਲ, ਕਿਉਂਕਿ ਨਾਜ਼ੁਕ ਸਟੇਜ ਹੁੰਦੀ ਹੈ ਫਸਲ ਦੀ, ਬਹੁਤ ਨਾਜ਼ੁਕ ਸਟੇਜ ਹੁੰਦੀ ਹੈ ਗੋਭ ਦੀ, ਤਾਂ ਇਸ ਸਟੇਜ ਦੇ ਉੱਤੇ ਮਾੜੀ ਜਿਹੀ ਆਪਾਂ ਗਲਤੀ ਕੀਤੀ ਤਾਂ ਉਹ ਚੀਜ਼ ਦਾ ਜਿਹੜਾ ਹੈਗਾ ਵੱਡਾ ਨੁਕਸਾਨ ਹੋ ਜਾਂਦਾ, ਫਾਇਦੇ ਦੀ ਜਗ੍ਹਾ 'ਤੇ ਕਈ ਵਾਰ ਨੁਕਸਾਨ ਹੋ ਜਾਂਦਾ। ਇਹ ਗੱਲ ਦਾ ਖਾਸ ਖਿਆਲ ਰੱਖੋ। ਪਿਛਲੇ ਸਾਲਾਂ ਜਿਹੜੇ ਕਿਸਾਨ ਵੀਰਾਂ ਨੇ ਸਪਰੇਆਂ ਕੀਤੀਆਂ, ਥੱਲੇ ਤੁਹਾਨੂੰ ਕਮੈਂਟਾਂ ਦੇ ਵਿੱਚ ਦੱਸ ਦੇਣਾ, ਕਿਉਂਕਿ ਕਰਦੇ ਆ 5-6 ਸਾਲ 7 ਸਾਲ ਹੋ ਗਏ ਤਕਰੀਬਨ। ਮੈਂ ਜਿਹੜਾ ਹੈਗਾ ਦੱਸਿਆ ਹੋਇਆ ਕਿਸਾਨ ਵੀਰਾਂ ਨੂੰ, ਹਰ ਵਾਰ ਮੈਂ ਹਰ ਵਾਰ ਅਪਡੇਟ ਤੁਹਾਨੂੰ ਕਰ ਦਿੰਦਾ ਹੁੰਦਾ। ਜੇ ਕੋਈ ਸਮੱਸਿਆ ਆਉਂਦੀ ਹੈ ਜਾਂ ਕੋਈ ਫੀਡਬੈਕ ਹੁੰਦਾ ਕਿਸਾਨ ਵੀਰਾਂ ਦਾ, ਉਹ ਤੁਹਾਨੂੰ ਨਾਲ ਦੀ ਨਾਲ ਜਿਹੜਾ ਹੈਗਾ ਅਪਡੇਟ ਕਰਦਾ ਰਹਿੰਦਾ ਕਿ ਆਹ ਚੀਜ਼ ਤੋਂ ਬੜੀ ਸਾਵਧਾਨੀ ਵਰਤ ਕੇ ਜਿਹੜਾ ਹੈਗਾ ਆਪਾਂ ਸਪਰੇਅ ਕਰਨੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।